ਅਸੀਂ ਇਸ ਵਕਤ ਨਿਆਲ ਕਿਰਤੀ ਕਾਲਜ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਅੱਜ ਇੱਕ ਵਿਸ਼ੇਸ਼ ਮੀਟਿੰਗ ਬੁਲਾਈ ਗਈ ਹੈ। ਇਸ ਮੀਟਿੰਗ ਦੇ ਵਿੱਚ ਪੰਚਾਂ ਸਰਪੰਚਾਂ ਤੋਂ ਇਲਾਵਾ ਪਿੰਡਾਂ ਦੇ ਮੋਹਤਬਰ ਲੋਕਾਂ ਸਮੇਤ ਸ਼ਹਿਰ ਦੇ ਕੌਂਸਲਰਾਂ ਨੂੰ ਵੀ ਇਸ ਮੀਟਿੰਗ ਦੇ ਵਿੱਚ ਬੁਲਾਇਆ ਗਿਆ ਹੈ। ਮੀਟਿੰਗ ਦੌਰਾਨ ਇਹਨਾਂ ਵੱਲੋਂ ਇੱਕ ਵਿਸ਼ੇਸ਼ ਉਪਰਾਲੇ ਕੀਤੇ ਗਏ ਹਨ ਕਿ ਨਸ਼ਿਆਂ ਦਾ ਕੋਹੜ ਵੱਢਣ ਵਾਸਤੇ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਵੱਲੋਂ ਚਲਾਈ ਮੁਹਿੰਮ ਨੇ ਰੰਗ ਲਿਆਂਦਾ ਹੈ। ਉਸ ਤੋਂ ਬਾਅਦ ਜਿਹੜੇ ਹੁਣ ਇਹ ਪਿੰਡਾਂ ਦੇ ਪਹਿਰੇਦਾਰ ਮੁਹਿੰਮ ਤਹਿਤ ਇੱਕ ਸਪੈਸ਼ਲ ਕਮੇਟੀਆਂ ਬਣਾਈਆਂ ਗਈਆਂ ਹਨ। ਇਸ ਕਮੇਟੀਆਂ ਦੇ ਵਿੱਚ ਜਿਹੜਾ ਕਿ ਹਰ ਇੱਕ ਘਰ ਦੇ ਵਿੱਚ ਜਾ ਕੇ ਜਾਗਰੂਕ ਕਰਨ ਵਾਸਤੇ ਇਹਨਾਂ ਨੂੰ ਆਗਾਜ਼ ਕੀਤਾ ਗਿਆ ਹੈ। ਇਸ ਵਕਤ ਮੈਂ ਹਰਭਜਨ ਸਿੰਘ ਮਹਿਰੋਕ ਇਸ ਵਕਤ ਦਾ ਤੁਹਾਨੂੰ ਜਿਹੜਾ ਕਿ ਅਸੀਂ ਐਸਡੀਐਮ ਨਾਲ ਵੀ ਗੱਲਬਾਤ ਕਰਦੇ ਹਾਂ, ਜਿਹੜੇ ਅਸ਼ੋਕ ਕੁਮਾਰ ਜੀ ਪਹੁੰਚੇ ਹੋਏ ਨੇ ਇੱਥੇ ਔਰ ਵੀਡੀਓ ਬਘੇਲ ਸਿੰਘ ਵੀ ਪਹੁੰਚੇ ਹੋਏ ਨੇ, ਨਗਰ ਕੌਂਸਲ ਵੱਲੋਂ ਜਿਹੜੇ ਬਲਜਿੰਦਰ ਸਿੰਘ ਕਾਰਜ ਸਾਧਕ ਅਫਸਰ
ਯੁੱਧ ਨਸ਼ਿਆਂ ਵਿਰੁੱਧ ਛੇੜੀ ਮੁਹਿੰਮ ਤਹਿਤ ਅੱਜ ਐਸਡੀਐਮ ਦਫ਼ਤਰ ਵੱਲੋਂ ਪਾਤੜਾਂ ਦੇ ਇਲਾਕੇ ਦੇ ਜਿੰਨੇ ਵੀ ਪੰਚ ਸਰਪੰਚ ਨੇ, ਉਹਨਾਂ ਨੂੰ ਸਾਰਿਆਂ ਨੂੰ ਇਕੱਤਰ ਕੀਤਾ ਗਿਆ ਹੈ। ਅਸੀਂ ਗੱਲਬਾਤ ਕਰਦੇ ਹਾਂ ਸਰਪੰਚਾਂ ਨਾਲ ਤੇ ਸਾਡੇ ਨਾਲ ਜੁੜੇ ਨੇ ਪਿੰਡ ਨਿਆਲ ਤੋਂ ਸਰਪੰਚ ਪ੍ਰਗਟ ਸਿੰਘ। ਕੀ ਕਹਿਣਾ ਚਾਹੋਗੇ ਅੱਜ ਯੁੱਧ ਨਸ਼ਾ ਵਿਰੁੱਧ ਜੀ?
ਪਿੰਡ ਨਿਆਲ ਤੋਂ ਸਰਪੰਚ ਗੁਰਲਾਲ ਸਿੰਘ ਜੀ।
ਪਹੁੰਚੇ ਹੋਏ ਨੇ ਔਰ ਹੋਰ ਵੀ ਪ੍ਰਸ਼ਾਸਨਿਕ ਅਧਿਕਾਰੀ ਪਹੁੰਚੇ ਹੋਏ ਨੇ।
ਜਿਹੜਾ ਉਪਰਾਲਾ ਭਗਵੰਤ ਮਾਨ ਸਰਕਾਰ ਨੇ ਵਿੱਢਿਆ ਹੈ, ਅਸੀਂ ਇਹ 'ਤੇ ਬਹੁਤ ਖੁਸ਼ ਹਾਂ, ਕਿਉਂਕਿ ਜਿਹੜੇ ਬੱਚੇ ਨੌਜਵਾਨ ਨਸ਼ਾ ਕਰਦੇ ਨੇ, ਉਹਨਾਂ ਨੂੰ ਨਾ ਕਰਨਾ ਚਾਹੀਦਾ ਹੈ।
ਗੱਲਬਾਤ ਕਰਦੇ ਹਾਂ ਅਸੀਂ ਇਸ ਵਕਤ ਦਾ ਤੁਹਾਨੂੰ ਪ੍ਰਤੱਖ ਸਾਰੀ ਜਾਣਕਾਰੀ ਸੰਬੰਧੀ ਵੀ ਇਹਨਾਂ ਨਾਲ ਗੱਲਬਾਤ ਕਰਾਂਗੇ ਔਰ ਤੁਹਾਨੂੰ ਦਿਖਾਉਂਦੇ ਕੀ ਅੱਗੇ ਕਿਸ ਤਰ੍ਹਾਂ ਦੀਆਂ ਜਿਹੜੀਆਂ ਇਹ ਕਮੇਟੀਆਂ ਦਾ ਅੱਗੇ ਪ੍ਰੋਸੈਸ ਰਹੇਗਾ ਔਰ ਕਿਸ ਤਰ੍ਹਾਂ ਲੋਕਾਂ ਨੂੰ ਜਾਗਰੂਕ ਕੀਤਾ ਜਾਵੇਗਾ।
ਅਸੀਂ ਇਸ ਗੱਲ ਦਾ ਪੂਰੀ।
ਬਹੁਤ ਹੀ ਜ਼ਿਆਦਾ ਮੈਂ ਮੈਂ ਗਲੌਲੀ ਪਿੰਡ ਤੋਂ ਆ। ਵੈਸੇ ਨਸ਼ਿਆਂ ਤੋਂ ਲੋਕ ਬਚ ਰਹੇ ਨੇ। ਮੈਂ ਤੇ ਆਮ ਆਦਮੀ ਪਾਰਟੀ ਨੂੰ, ਜਿਨ੍ਹਾਂ ਨੇ ਅੱਜ ਇਤਨਾ ਤਗੜਾ ਨਸ਼ੇ ਦੇ ਵਿਰੁੱਧ ਜੋ ਪਾਰਟੀ ਨੇ ਕੰਮ ਛੇੜ ਰੱਖਿਆ, ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਨੌਜਵਾਨਾਂ ਨੂੰ ਸਹੂਲਤ ਬਹੁਤ ਤੰਗੀ ਦੇ ਰਹੇ ਨੇ। ਨੌਜਵਾਨ ਜਿਹੜੇ ਨੇ ਸਾਥੀ ਨੇ, ਉਹ ਨਸ਼ਿਆਂ ਤੋਂ ਬ- ਉੱਪਰ ਉੱਠ ਕੇ ਨਾਲ ਲੱਗ ਕੇ ਪਾਰਟੀ ਦੇ ਨਾਲ ਚੱਲ ਚੱਲ ਰਹੇ ਨੇ ਜਿਹੜੇ, ਤੇ ਬਹੁਤ ਵਧੀਆ ਕਰ ਰਹੇ ਨੇ। ਯੂਥ ਜਿਹੜਾ ਨੌਜਵਾਨ ਅ, ਨਸ਼ਿਆਂ ਨੂੰ ਪਰਾਂ ਕਰਕੇ ਪਾਰਟੀ ਦੇ ਨਾਲ ਜੁੜ ਰਹੇ ਨੇ ਸਾਰੇ। ਮੈਂ ਤਾਂ ਇਹੀ ਗੱਲਾਂ ਕਹਿਣੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਤਾਂ ਹੀ ਸ਼ਹਿਰਾਂ 'ਚ ਹੈ। ਸਾਡੇ ਤੀਹ ਵਾਰਡ ਨੇ ਘੱਗੇ ਸਮੇਤ, ਘੱਗਾ ਤੇ ਪਾਤੜਾਂ, ਪਾਤੜਾਂ ਦੇ ਸਤਾਰਾਂ ਵਾਰਡ ਨੇ ਤੇ ਘੱਗਾ ਦੇ ਤੇਰਾਂ ਵਾਰਡ ਨੇ, ਟੋਟਲ ਤੀਹ ਵਾਰਡਾਂ 'ਚ ਡੋਰ ਟੂ ਡੋਰ ਜਾ ਕੇ ਕੰਪੇਨ ਕੀਤੀ ਜਾਣੀ ਹੈ, ਜਿਹਦੇ ਵਿੱਚ ਜਿਹੜੇ ਵਾਰਡ ਡਿਫੈਂਸ ਕਮੇਟੀਆਂ ਤੋਂ ਇਲਾਵਾ ਪ੍ਰਮੁੱਖ ਸ਼ਖਸੀਅਤਾਂ ਤੇ ਸਾਰੇ ਲੋਕਾਂ ਨੂੰ ਉੱਥੇ ਨਾਲ ਲੈ ਕੇ ਹੀ ਜਿਹੜਾ ਇਹ ਮੁਹਿੰਮ ਸ਼ੁਰੂ ਕੀਤੀ ਜਾਵੇਗੀ।
ਕਿੰਨੇ ਦਿਨ ਚੱਲੂਗੀ ਇਹ ਮੁਹਿੰਮ ਜੀ?
ਇਹ ਜਿਹੜੀ ਹੈਗੀ ਆ ਪੰਜ ਪੰਜ ਤਰੀਕ ਤੋਂ, ਵੈਸੇ ਸਰਕਾਰ ਵੱਲੋਂ ਪੰਜ ਤੋਂ ਪੱਚੀ ਤੱਕ ਹੈ ਜੀ, ਪੱਚੀ ਤੱਕ ਕੀਤੀ ਜਾਣੀ। ਆਪਣੇ ਜਿਹੜੇ ਹੈਗੇ ਦਸ ਤੋਂ ਸ਼ੁਰੂ ਹੋਣੀ ਆ, ਦਸ ਤੋਂ ਲੈ ਕੇ ਪਾਤੜਾਂ ਦੀ ਪੱਚੀ ਤੱਕ ਤੇ ਘੱਗੇ ਆਪਣਾ ਇਹਨਾਂ ਦੀ ਸਾਡੀ ਅਠਾਰਾਂ ਤੱਕ ਖਤਮ ਹੋ ਜਾਏਗੀ।
ਨਸ਼ਿਆਂ ਵਿਰੁੱਧ ਕਿਸ ਤਰ੍ਹਾਂ ਦਾ ਇਹਦਾ ਅਸਰ ਪੈਣ ਦੀ ਸੰਭਾਵਨਾ ਹੈ?
ਨਹੀਂ, ਇਹਦਾ ਅਸਰ ਪਏਗਾ ਜੀ। ਪਹਿਲਾਂ ਵੀ ਜਿਹੜੀ ਮੁਹਿੰਮ ਸੀ ਉਹ ਵੀ ਕਾਮਯਾਬ ਹੋਈ ਸੀ, ਇਹ ਵੀ ਕਾਮਯਾਬ ਰਹੇਗੀ ਜੀ। ਇਹਦੇ ਵਿੱਚ ਸਾਰਾ ਕੁਝ ਪੈਂਫਲੇਟ ਜਿਹੜੇ ਹੈਗੇ ਅਸੀਂ ਡੋਰ ਟੂ ਡੋਰ ਵੰਡਾਂਗੇ ਤੇ ਲੋਕਾਂ ਨੂੰ ਜਾਗਰੂਕ ਵੀ ਕਰਾਂਗੇ ਤੇ ਇਹਦੇ ਨਾਲ ਬਹੁਤ ਜਿਹੜਾ ਹੈਗਾ ਫਰਕ ਪਏਗਾ।
ਅਪੀਲ ਕੀ ਹੈ ਲੋਕਾਂ?
ਸਰਕਾਰ ਨੇ ਅੱਜ ਤੋਂ ਦਸ ਮਹੀਨੇ ਪਹਿਲਾਂ ਇੱਕ ਮਾਰਚ ਤੋਂ ਜਿਹੜੀ ਨਸ਼ਾ ਮੁਕਤੀ ਮੁਹਿੰਮ ਦੀ ਸ਼ੁਰੂਆਤ ਕੀਤੀ ਸੀ, ਉਹਦੇ ਬਹੁਤ ਵੱਡੇ ਜਿਹੜੇ ਅਸਰ ਹੈ ਉਹ ਦੇਖਣ ਨੂੰ ਮਿਲ ਰਹੇ ਹੈ, ਰਿਜ਼ਲਟ ਆ ਰਹੇ ਹੈ। ਔਰ ਸਰਕਾਰ ਦਾ ਇਹ ਦੂਜਾ ਪੜਾਅ ਹੈ ਜਿਹੜਾ ਪਿੰਡਾਂ ਦੇ ਪਹਿਰੇਦਾਰ, ਤਾਂ ਕਿ ਆਪਾਂ ਪਿੰਡਾਂ ਦੇ ਵਿੱਚੋਂ ਨਸ਼ੇ ਨੂੰ ਖਤਮ ਕਰ ਸਕੀਏ, ਕਿਉਂਕਿ ਜਿੰਨਾ ਚਿਰ ਇਹ ਮੁਹਿੰਮ ਹੈ ਜਿਹੜੀ ਲੋਕ ਲਹਿਰ ਨਹੀਂ ਬਣਦੀ, ਓਨਾ ਚਿਰ ਆਪਾਂ ਕਿਸੇ ਵੀ ਜਿਹੜੇ ਬੁਰਾਈ ਹੈ ਉਹਨੂੰ ਖਤਮ ਨਹੀਂ ਕਰ ਸਕਦੇ। ਔਰ ਸਰਕਾਰ ਦਾ ਬਹੁਤ ਵੱਡਾ ਉਪਰਾਲਾ ਹੈ ਔਰ ਮੈਨੂੰ ਪੂਰਨ ਉਮੀਦ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ ਨਸ਼ੇ ਤੇ ਪੂਰਨ ਤੌਰ ਤੇ ਆਪਾਂ ਇਹਦੇ ਤੇ ਪਾਬੰਦੀ ਲਾਵਾਂਗੇ ਔਰ ਸਰਕਾਰ ਦਾ ਜਿਹੜੇ ਲੋਕ ਹੈ ਉਹ ਪੂਰਨ ਤੌਰ ਤੇ ਸਮਰਥਨ ਕਰਨਗੇ ਔਰ ਆਪਾਂ ਆਪਣੀ ਨੌਜਵਾਨੀ ਨੂੰ ਬਚਾ ਸਕਾਂਗੇ।
ਐਸਡੀਐਮ ਸਾਹਿਬ, ਅੱਜ ਜਿਹੜਾ ਮੀਟਿੰਗ ਬੁਲਾਈ ਗਈ ਹੈ ਸਰਪੰਚਾਂ ਦੀ ਯੁੱਧ ਨਸ਼ਾ ਵਿਰੁੱਧ ਤਹਿਤ, ਕੀ ਪ੍ਰੋਗਰਾਮ ਹੈ ਅੱਜ ਦੀ ਮੀਟਿੰਗ ਦਾ ਜੀ ਏਜੰਡਾ?
ਪਹਿਲਾਂ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਜਿਹੜੀ ਸ਼ੁਰੂ ਕੀਤੀ ਗਈ ਸੀ, ਉਹ ਮੁਹਿੰਮ ਖਾਸੇ ਹੱਦ ਤੱਕ ਕਾਮਯਾਬ ਰਹੀ ਹੈ ਤੇ ਉਹਨੂੰ ਕਾਮਯਾਬੀ ਨੂੰ ਦੇਖਦੇ ਸਰਕਾਰ ਵੱਲੋਂ ਇੱਕ ਨਵਾਂ ਜਿਹੜੀ ਮੁਹਿੰਮ ਸ਼ੁਰੂ ਕੀਤੀ ਜਾ ਰਹੀ ਹੈ, ਇਹ ਹੈਗੀ ਹੈ ਪਦ ਯਾਤਰਾ ਪਿੰਡਾਂ ਦੇ ਵਿੱਚ, ਪਿੰਡਾਂ ਦੇ ਪਹਿਰੇਦਾਰ ਸਕੀਮ। ਇਹਦੇ ਵਿੱਚ ਹੁਣ ਜਿਹੜੀ ਹੈ ਜਿਹੜੀ ਵਿਲੇਜ ਡਿਫੈਂਸ ਕਮੇਟੀਆਂ ਨੇ, ਇਹ ਪਿੰਡਾਂ ਦੇ ਵਿੱਚ ਨਸ਼ਿਆਂ ਨੂੰ ਰੋਕਣ ਦੇ ਲਈ ਹੋਰ ਵਧੇਰੇ ਸੁਚੱਜੇ ਢੰਗ ਨਾਲ ਕੰਮ ਕਰਨਗੀਆਂ ਤੇ ਪੰਜਾਬ ਦੇ ਹਰੇਕ ਪਿੰਡ ਦੇ ਵਿੱਚੋਂ ਜਿਹੜਾ ਨਸ਼ਾ ਜਿਹੜਾ ਖਤਮ ਕਰਨ ਲਈ ਯੋਗ ਯਤਨ ਕੀਤਾ ਜਾਵੇਗਾ।
ਇਹਦੇ ਚ ਕ- ਪ- ਪਹਿਰੇਦਾਰ ਚ ਕਿਹੜੇ ਕਿਹੜਿਆਂ ਨੂੰ ਲਿਆ ਜਾ ਰਿਹਾ?
ਵਿਲੇਜ ਡਿਫੈਂਸ ਕਮੇਟੀਆਂ ਨੇ ਜੀ, ਵਿਲੇਜ ਡਿਫੈਂਸ ਕਮੇਟੀਆਂ ਸਰਕਾਰ ਵੱਲੋਂ ਬਣਾਈਆਂ ਗਈਆਂ ਨੇ ਤੇ ਉਹੀ ਜਿਹੜੀ ਕੰਮ ਕਰਨਗੀਆਂ ਇਹਦੇ ਵਿੱਚ ਜੀ। ਆਪਣੇ ਕੁੱਲ ਜਿਹੜੀ ਹੈਗੀਆਂ ਟੋਟਲ ਬਾਨਵੇਂ ਪਿੰਡ ਨੇ ਜੀ ਪਾਤੜਾਂ ਦੀ, ਪਾਤੜਾਂ ਦੇ ਤਹਿਸੀਲ ਦੇ ਜੀ, ਤੇ ਬਾਨਵੇਂ ਪਿੰਡਾਂ ਦੇ ਵਿੱਚ ਜਿਹੜੀ ਹੈਗੀ ਹੈ ਕੰਮ ਮੁਹਿੰਮ ਜਿਹੜੀ ਉਹ ਚੱਲੂਗੀ ਪ੍ਰੋਪਰ ਜੀ। ਰੋਜ਼ ਇੱਕ ਪਿੰਡ ਦੇ ਵਿੱਚ, ਦੋ ਪਿੰਡਾਂ ਦੇ ਵਿੱਚ ਪਦ ਯਾਤਰਾ ਕੀਤੀ ਜਾਵੇਗੀ।
ਇਹ ਮੀਟਿੰਗਾਂ ਦੇ ਵਿੱਚ ਕੋਈ ਕੋਈ ਏਜੰਡੇ ਹੋਣਗੇ ਜੀ ਜਿਹੜੇ ਪਿੰਡਾਂ ਦੇ ਵਿੱਚ ਜਿਹੜੇ ਦੇਖ ਰੇਖ ਵੀ ਕਰਨਗੇ ਕੋਈ ਇਹਨਾਂ ਸਰਪੰਚਾਂ ਦੀ ਕਿਸ ਤਰ੍ਹਾਂ ਦੀ ਮੁਹਿੰਮ ਚੱਲ ਰਹੀ ਹੈ?
ਤੇ ਪੰਚਾਇਤ ਮਹਿਕਮੇ ਦੇ ਅੰਡਰ ਸਕੀਮ ਚੱਲ ਰਹੀ ਹੈ ਜੀ, ਵੀਡੀਓ ਸਾਹਿਬ ਨਾਲ ਡਿਟੇਲ ਚ ਤੁਹਾਨੂੰ ਦੱਸ ਦੇਣਗੇ ਜੀ।
ਹਾਂਜੀ ਵੀਡੀਓ ਸਾਹਿਬ, ਤੁਸੀਂ ਦੱਸੋ ਕੀ।
ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਾ ਵਿਰੁੱਧ ਸਕੀਮ ਚਲਾਈ ਗਈ ਸੀਗੀ, ਉਹਦੀ ਸਫਲਤਾ ਨੂੰ ਦੇਖਦੇ ਹੋਏ ਹੁਣ ਨਵੇਂ ਪਿੰਡਾਂ ਦੇ ਵਿੱਚ ਪੈਦਲ ਯਾਤਰਾ ਸ਼ੁਰੂ ਕੀਤੀ ਜਾ ਰਹੀ ਹੈ, ਜਿਹਦਾ ਹੁਣ ਇਹਦਾ ਨਾਂ ਰੱਖਿਆ ਗਿਆ ਗਾ ਆਪਣਾ ਪਿੰਡ ਦੇ ਪਹਿਰੇਦਾਰ। ਇਹਦੇ ਵਿੱਚ ਸਰਕਾਰ ਦੇ ਹਦਾਇਤਾਂ ਦੇ ਮੁਤਾਬਕ ਪਿੰਡ ਪਿੰਡਾਂ ਦੇ ਵਿੱਚ ਵੀ ਡੀ ਸੀ ਕਮੇਟੀ ਦੇ ਮੈਂਬਰ ਵਗੈਰਾ ਦੀ ਚੋਣ ਕੀਤੀ ਗਈ ਸੀਗੀ। ਉਹਨਾਂ ਮੈਂਬਰਾਂ ਨੂੰ ਅੱਜ ਸਾਰਿਆਂ ਨੂੰ ਇੱਥੇ ਬੁਲਾਇਆ ਗਿਆ ਹੈਗਾ। ਉਹਨਾਂ ਸਾਰਿਆਂ ਦੇ ਰੂਬਰੂ ਹੋ ਕੇ ਉਹਨਾਂ ਤੋਂ ਪੁੱਛਾਂਗੇ ਵੀ ਵੀ ਕੀ ਕੀ ਕਿਵੇਂ ਕਿਵੇਂ ਅੱਗੇ ਜੋ ਵੀ ਕੁਛ ਮਤਲਬ ਸਕੀਮ ਨੂੰ ਕਾਮਯਾਬ ਕਰਨ ਵਾਸਤੇ ਉਹਨਾਂ ਦੇ ਸੁਝਾਅ ਵੀ ਲਵਾਂਗੇ ਅਤੇ ਉਹਨਾਂ ਨੂੰ ਜਾਣਕਾਰੀ ਵੀ ਦੇਵਾਂਗੇ। ਇਹ ਬਾਨਵੇਂ ਪਿੰਡਾਂ 'ਚ ਕੈਂਪ ਲੱਗਣੇ ਨੇਗੇ। ਡੇਲੀ ਇਸ ਸ਼ਡਿਊਲ ਦੇ ਮੁਤਾਬਕ ਇੱਕ ਦੋ ਪਿੰਡਾਂ 'ਚ ਜਾ ਕੇ ਪੈਦਲ ਯਾਤਰਾ ਕਰਕੇ ਲੋਕਾਂ ਨੂੰ ਇਹਦੇ ਸੰਬੰਧੀ ਜਾਗਰੂਕ ਕਰਾਂਗੇ। ਧੰਨਵਾਦ।